ਨਾਭਾ ਬਲਾਕ ਦੇ ਪਿੰਡ ਕੈਦੂਪੁਰ ਵਿਖੇ ਕਣਕ ਦੀ ਸੋਲਾਂ ਏਕੜ ਨਾੜ ਨੂੰ ਅੱਗ ਲੱਗਣ ਅਤੇ ਇਸ ਅੱਗ ਵਿੱਚ ਮਜ਼ਦੂਰ ਦਿਆਲ ਸਿੰਘ ਉਮਰ ਬੱਤੀ ਸਾਲ, ਜੋ ਕਿ ਬੁਰੀ ਤਰ੍ਹਾਂ ਝੁਲਸ ਗਿਆ ਸੀ ਅਤੇ ਇਸ ਨੂੰ ਨਾਭਾ ਤੋਂ ਪਟਿਆਲਾ, ਪਟਿਆਲਾ ਤੋਂ ਚੰਡੀਗੜ੍ਹ ਰੈਫਰ ਕਰ ਦਿੱਤਾ ਸੀ। ਘਟਨਾ ਸਥਲ ਦਾ ਜਾਇਜ਼ਾ ਲੈਣ ਪਹੁੰਚੇ ਪੰਜਾਬ ਦੇ ਪੇਂਡੂ ਅਤੇ ਪੰਚਾਇਤ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਕਿਹਾ ਕਿ ਜਿਸ ਮਜ਼ਦੂਰ ਦੀ ਖੇਤ ਵਿੱਚ ਅੱਗ ਲੱਗਣ ਦੇ ਨਾਲ ਸਰੀਰ ਪੂਰੀ ਤਰ੍ਹਾਂ ਝੁਲਸ ਗਿਆ ਹੈ, ਉਸ ਦੀ ਹਰ ਸਹਾਇਤਾ ਕੀਤੀ ਜਾਵੇਗੀ ਅਤੇ ਸਰਕਾਰ ਉਸ ਦੇ ਨਾਲ ਖੜ੍ਹੀ ਹੈ। ਉਹਨਾਂ ਕਿਹਾ ਕਿ ਜਿਨ੍ਹਾਂ ਕਿਸਾਨਾਂ ਦੀ ਕਣਕ ਦੀ ਨਾੜ ਜਲ ਕੇ ਰਾਖ ਹੋ ਗਈ ਹੈ, ਸਰਕਾਰ ਉਸ ਨੂੰ ਵੀ ਸਹਾਇਤਾ ਦੇਵੇਗੀ। ਉਹਨਾਂ ਨੇ ਕਿਹਾ ਕਿ ਏਰੀਆ ਪੰਜਾਬ ਦੇ ਸਿਹਤ ਮੰਤਰੀ ਦਾ ਪੈਂਦਾ ਹੈ, ਪਰ ਉਹ ਅੱਜ ਬਾਹਰ ਹਨ ਅਤੇ ਉਹਨਾਂ ਨੇ ਮੈਨੂੰ ਸਪੈਸ਼ਲ ਭੇਜਿਆ। ਉਹਨਾਂ ਕਿਹਾ ਕਿ ਜਿੱਥੇ ਵੀ ਪੰਜਾਬ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਹਨ, ਸਰਕਾਰ ਹਰ ਇੱਕ ਮਦਦ ਕਰੇਗੀ।
ਅਹ ਇਹ ਬੜੀ ਮੰਦਭਾਗੀ ਘਟਨਾ ਜੋ ਪਤਾ ਲੱਗੀ ਹੈ। ਅੱਜ ਮੈਨੂੰ ਡਾਕਟਰ ਬਲਬੀਰ ਸਿੰਘ ਜੀ, ਸਾਡੇ ਜੋ ਹੈਲਥ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਦੀ ਕਾਲ ਆਈ ਸੀ ਕਿ ਉਹਨਾਂ ਦੀ ਇਹ ਕਨਸਟੀਟੂਐਂਸੀ ਹੈ ਪ- ਪਟਿਆਲਾ ਦਿਹਾਤੀ, ਜਿੱਥੇ ਇਹ ਜਿਸ ਖੇਤ 'ਚ ਅਸੀਂ ਖੜ੍ਹੇ ਹਾਂ, ਉਰੇ ਕਣਕ ਤਾਂ ਵੱਢੀ ਜਾ- ਜਾ ਚੁੱਕੀ ਸੀ, ਪਰ ਕਣਕ ਦੀ ਨਾੜ ਖੜ੍ਹੀ ਸੀ ਜਿਹਨੂੰ ਅੱਗ ਲੱਗ ਗਈ ਤੇ ਜਿਹਦੇ ਵਿੱਚ ਪਤਾ ਲੱਗਿਆ ਤੇ ਨਾੜ ਨੂੰ ਤਾਂ ਜਿੰਨਾ ਕੁ ਨੁਕਸਾਨ ਹੋਇਆ ਹੈ, ਕਿਸੇ ਇੱਕ ਜਿਹੜਾ ਬੰਦਾ ਸੀ ਸਾ- ਇਸ ਖੇਤ ਓਨਰ ਦਾ ਜੋ ਸੀਰੀ ਸੀ, ਉਹਨੂੰ ਜਾਣੀ ਕਿ ਉਹਦਾ ਨੁਕਸਾਨ ਹੋਇਆ। ਸੋ ਉਹਦੇ ਸੰਬੰਧ ਵਿੱਚ ਉਹਨਾਂ ਨੇ ਜਦੋਂ ਇਹ ਗੱਲ ਕੀਤੀ, ਉਹ ਖੁਦ ਅੱਜ ਅੰਮ੍ਰਿਤਸਰ ਦੌਰੇ ਤੇ ਸੀਗੇ, ਅਹ ਜਿਹੜੀ ਉੱਧਰ ਨਸ਼ਿਆਂ ਵਿਰੁੱਧ ਮੁਹਿੰਮ ਚੱਲਦੀ ਹੈ। ਅੱਜ ਉਹ ਉੱਧਰ ਜਿਹੜੇ ਓਟ ਕਲੀਨਿਕ ਸੀਗੇ, ਰੀਹੈਬਿਲਿਟੇਸ਼ਨ ਸੈਂਟਰ ਸੀ, ਡਾਕਟਰ ਬਲਬੀਰ ਸਿੰਘ ਜੀ ਖੁਦ ਉੱਧਰ ਗਏ ਹੋਏ ਸੀ, ਤਾਂ ਇਮੀਡੀਏਟਲੀ ਉਹਨਾਂ ਦੀ ਕਾਲ ਆਈ ਕਿ ਸੌਂਦ ਸਾਹਿਬ, ਤੁਸੀਂ ਇਮੀਡੀਏਟਲੀ ਮੇਰੀ ਕਨਸਟੀਟੂਐਂਸੀ ਵਿਖੇ ਜਾਓ, ਜਾ ਕੇ ਦੇਖੋ। ਸੋ ਮੇਰੇ ਨਾਲ ਡਿਪਟੀ ਕਮਿਸ਼ਨਰ ਪਹੁੰਚੇ ਨੇ ਅਹ ਪਟਿਆਲਾ ਤੋਂ ਤੇ ਸਾਰੇ ਸਾਡੇ ਐਸਡੀਐਮ ਸਾਹਿਬ, ਸਾਰੇ ਜਣੇ ਅੱਜ ਅਸੀਂ ਉਰੇ ਪਹੁੰਚੇ ਹਾਂ। ਤੇ ਇੱਕ ਅਹ, ਜਿਹੜਾ ਇਸ ਚੀਜ਼ ਦਾ ਨੁਕਸਾਨ ਹੋਇਆ ਹੈ, ਤਾਂ ਇਹਦੀ ਜਿਹੜੀ ਵੀ ਕੋਈ ਮਤਲਬ ਕਿ ਜਿਹੜੀ ਤਾਂ ਮਾਲੀ ਨੁਕਸਾਨ ਹੈ, ਮਾਲੀ ਨੁਕਸਾਨ ਦੀ ਭਰਪਾਈ ਡਾਕਟਰ ਬਲਬੀਰ ਸਿੰਘ ਜੀ ਨੇ ਬਿਲਕੁਲ ਇੰਸ਼ੋਰ ਕੀਤੀ ਹੈ ਕਿ ਇੱਕ ਇੱਕ ਪੈਸਾ ਜੋ ਮਾਲੀ ਨੁਕਸਾਨ ਹੋਇਆ ਅਸੀਂ ਪੂਰਾ ਕਰ ਦਿਆਂਗੇ। ਜਿੱਥੇ ਇਹ ਥੋੜ੍ਹਾ ਜਿਹਾ ਮਤਲਬ ਕਿ ਜਾਨੀ ਨੁਕਸਾਨ ਦੀ ਗੱਲ ਕਰੀਏ, ਜਿਹੜਾ ਉਹਨੂੰ ਉਹਨੂੰ ਬਰਨ ਇੰਜਰੀਜ਼ ਹੋ ਗਈਆਂ, ਜਿਹੜਾ ਉਹਦੇ ਸੀਰੀ ਸੀਗਾ, ਉਹਨੂੰ ਪਹਿਲਾਂ ਉਹਨੂੰ ਉਰੋਂ ਪਟਿਆਲਾ ਰੈਫਰ ਕੀਤਾ ਗਿਆ ਸੀ, ਪਟਿਆਲੇ ਤੋਂ ਪੀਜੀਆਈ ਭੇਜ ਦਿੱਤਾ ਗਿਆ, ਉਹ ਜ਼ੇਰੇ ਇਲਾਜ ਹੈ। ਤੇ ਡਾਕਟਰ ਬਲਬੀਰ ਸਿੰਘ ਜੀ ਨੇ ਖੁਦ ਅਹ, ਗੱਲ ਕੀਤੀ ਹੈ ਉੱਥੇ ਪੀਜੀਆਈ ਦੇ ਡਾਕਟਰਸ ਦੇ ਨਾਲ, ਕਿਉਂਕਿ ਉਹ ਖੁਦ ਹੈਲਥ ਮਿਨਿਸਟਰ ਨੇ। ਸੋ ਗੱਲ ਕਰਨ ਤੋਂ ਬਾਅਦ 'ਚ ਉਹਦੀ ਹਰ ਤਰ੍ਹਾਂ ਦੇ ਇਲਾਜ, ਕਿਸੇ ਵੀ ਕਿਸਮ ਦਾ ਜਿਹੜਾ ਉਹਨੂੰ ਇਲਾਜ ਅੱਜ ਜ਼ਰੂਰਤ ਹੈ, ਉਹ ਮੁਹੱਈਆ ਕਰਵਾਇਆ ਜਾ ਰਿਹਾ ਹੈ। ਔਰ ਹਰ ਪੱਖੋਂ ਮਤਲਬ ਅਹ, ਉਹਦੀ ਜਾਣੀ ਕਿ ਜਿਹੜੀ ਜਾਨ ਦੀ ਰਾਖੀ ਕਰਨਾ, ਉਹਦੀ ਸੰਭਾਲ ਕਰਨਾ ਸਾਡਾ ਫਰਜ਼ ਬਣਦਾ ਸਾਡਾ। ਸੋ ਇਸ ਲਈ ਅਸੀਂ ਜਾਣੀ ਕਿ ਅਹ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ। ਦੇਖੋ, ਇਹ ਮੌਸਮ ਦੇ ਵਿੱਚ ਇਮੀਡੀਏਟ ਤਬਦੀਲੀ ਕਾਰਨ ਫਸਲਾਂ ਪੱਕੀਆਂ ਖੜ੍ਹੀਆਂ, ਤੇ ਇਹ ਇਮੀਡੀਏਟ ਤਬਦੀਲੀ ਮੌਸਮ 'ਚ ਆਉਣ ਕਾਰਨ ਇੱਕਦਮ ਤੁਸੀਂ ਦੇਖਿਆ ਮੌਸਮ ਬਦਲ ਗਿਆ, ਹੀਟ ਜਿਹੜੀ ਹੀਟ ਵੇਵਸ ਚੱਲ ਪਈਆਂ, ਜਿਹਦੇ ਕਾਰਨ ਕੁਝ ਕਾਰਨ ਬਣ ਰਹੇ ਨੇ। ਦੂਸਰਾ, ਕਿਤੇ ਕੋਈ ਤਾਰਾਂ ਦੀ ਥੋੜ੍ਹੀ ਬਹੁਤ ਸਪਾਰਕਿੰਗ ਹੋ ਜਾਂਦੀ ਹੈ, ਕਿਤੇ ਕਈ ਵਾਰ ਆਪਾਂ ਦੇਖਿਆ ਹੋਣਾ ਕਿਤੇ ਕੋਈ ਬੀੜੀ ਸਿਗਰਟ ਪੀਂਦੇ ਹੋਏ ਉਹ ਗਿਰ ਜਾਂਦੀ ਹੈ, ਉਹਦੇ ਕਰਕੇ ਅੱਗ ਲੱਗ ਜਾਂਦੀ ਹੈ। ਇਸ ਤਰ੍ਹਾਂ ਦੇ ਛੋਟੀਆਂ-ਛੋਟੀਆਂ ਕਈ ਕਾਰਨ ਬਣ ਜਾਂਦੇ ਨੇ ਤੇ ਕੋਈ ਸਪੈਸੀਫਿਕ ਰੀਜ਼ਨ ਤਾਂ ਹੁੰਦਾ ਨਹੀਂ। ਸੋ ਪਰ ਮਸਲਾ ਇਹ ਹੈ ਵੀ ਜਦੋਂ ਕਿਸੇ ਪੱਕੀ ਫਸਲ ਨੂੰ ਜਦ ਅੱਗ ਲੱਗਦੀ ਹੈ, ਜਿਹੜਾ ਨੁਕਸਾਨ ਹੈ, ਮਾਲੀ ਨੁਕਸਾਨ ਤਾਂ ਹੁੰਦਾ ਹੀ ਹੁੰਦਾ, ਜਿਹੜਾ ਜਾਨੀ ਨੁਕਸਾਨ ਹੁੰਦਾ ਉਹ ਕਦੇ ਵੀ ਨਹੀਂ ਭਰਿਆ ਜਾ ਸਕਦਾ। ਸੋ ਇਸ ਕਰਕੇ ਆਪਾਂ ਤਾਂ ਕੋਸ਼ਿਸ਼ ਕਰ ਸਕਦੇ ਹਾਂ ਕਿ ਇਹੋ ਜਿਹੇ ਨੁਕਸਾਨ ਹੈ ਜਿਹੜੇ ਇਹਨਾਂ ਨੂੰ ਬਚਾਇਆ ਜਾ ਸਕੇ। ਫਸਲ ਨੂੰ ਅੱਗ ਲੱਗੀ, ਜਦੋਂ ਇਹ ਨਾੜ ਨੂੰ ਅੱਗ ਲੱਗੀ ਸੀ ਤਾਂ ਮੈਨੂੰ ਪਿੰਡ ਵਾਸੀਆਂ ਨੇ ਦੱਸਿਆ, ਉਰੇ ਕੈਦੋਪੁਰ ਪਿੰਡ ਪੈਂਦਾ, ਇਹ ਕੈਦੋਪੁਰ ਪਿੰਡ ਵਾਸੀਆਂ ਨੇ ਮੈਨੂੰ ਦੱਸਿਆ ਕਿ ਲੰਬੜਦਾਰ ਸਾਹਿਬ, ਸਰਪੰਚ ਉਹਨੇ ਸਾਰੇ ਜਣੇ ਉਰੇ ਖੜੇ ਨੇ ਕਿ ਉਰੇ ਫਾਇਰ ਬ੍ਰਿਗੇਡ ਆ ਗਈ ਸੀ ਮੌਕੇ ਦੇ ਉੱਤੇ, ਤੇ ਫਾਇਰ ਬ੍ਰਿਗੇਡ ਨੇ ਆ ਕੇ ਫਿਰ ਸਾਰੇ ਜਣੀ ਕਿ ਅੱਗੇ ਨਾ ਵੱਧ ਜਵੇ, ਇਹ ਪਾਣੀ ਪਾ ਕੇ ਸਾਰੀ ਦੀ ਸਾਰੀ ਇਸ ਅੱਗ ਦੇ ਉੱਤੇ ਕਾਬੂ ਕੀਤਾ। ਸੋ ਅੱਗੇ ਨੂੰ ਵੀ ਆਪਾਂ ਜਾਣੀ ਕਿ ਇਹੀ ਕਰ ਸਕਦੇ ਹਾਂ ਕਿ ਪ੍ਰਸ਼ਾਸਨ ਦੇ ਲੈਵਲ ਤੇ ਆਪਾਂ ਜਿਹੜੀਆਂ ਫਾਇਰ ਬ੍ਰਿਗੇਡਸ ਨੇ ਉਹਨਾਂ ਨੂੰ ਮਤਲਬ ਕਿ ਆਪਾਂ ਓਨ ਟੂਜ਼ ਕਰ ਸਕਦੇ ਹਾਂ ਵੀ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਪਰ ਇਹ ਕੁਦਰ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਮਨੁੱਖੀ ਬੰਦੇ ਦੇ ਹੱਥ 'ਚ ਨਹੀਂ ਹੁੰਦੀਆਂ, ਕਿਉਂਕਿ ਨੀਲੇ ਅਸਮਾਨ ਦੇ ਥੱਲੇ ਖੜੀ ਹੈ ਸਾਰੀ ਫਸਲ। ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਵੀ ਹੱਥ 'ਚ ਹੁੰਦੀਆਂ। ਸੋ ਇਸ ਕਰਕੇ ਜਿੱਥੇ ਕਿਤੇ ਵੀ ਇਹੋ ਜਿਹੀ ਕੋਈ ਦਿੱਕਤ ਹੈ, ਪੰਜਾਬ ਸਰਕਾਰ ਡਟ ਕੇ ਬਰਾਬਰ ਖੜੀ ਹੈ।
ਉਹਨੂੰ ਦਿਆਲ ਸਿੰਘ ਹੈ ਜੀ, ਮਹਿੰਦਰ ਸਿੰਘ ਸਾਨੂੰ।
ਤੇ ਜਿਹੜੀ ਜਗ੍ਹਾ ਜੀ?
ਕਿੱਥੇ ਦਾ ਰਹਿਣ ਵਾਲਾ ਸੀਗਾ?
ਉਹ ਆਪਣਾ ਜਨੌਦਾ ਪਿੰਡ ਹੈ ਜੀ, ਨੇੜੇ ਹੀ ਪੰਜ ਸੱਤ ਕਿਲੋਮੀਟਰ। ਹਾਂਜੀ ਹਾਂਜੀ।
ਤੁਹਾਡੇ ਲਈ ਵੀ ਕੰਮ ਕਰਦਾ ਸੀ?
ਨਹੀਂ, ਆਪਣੇ ਚਾਚਾ ਜੀ ਨਾਲ ਕਰਦੇ। ਆਹ ਦੇਖੋ, ਆਹ ਜ਼ਮੀਨ 'ਚ ਆਪਣੀ ਨਾਲ ਆਈ ਅੱਗੇ ਆ ਉਹ ਵੱਟ ਨਾਲ ਵੱਟ। ਹਾਂਜੀ, ਆਪਣਾ ਬਾਰਾਂ ਤੇਰਾਂ ਕਿੱਲੇ ਤੇ ਜੀ ਨਾੜ ਦੇ ਜੀ, ਕਣਕ ਦੇ।
ਠੀਕ ਹੈ।
ਹਾਂਜੀ।
ਤੇ ਆਪਣਾ ਕਿੰਨਾ ਕੁ ਨੁਕਸਾਨ ਹੋਇਆ ਬੰਦੇ ਨੂੰ?
ਉਹ ਹੈਗਾ ਜੀ ਸੱਤਰ ਪਰਸੈਂਟ ਘੱਟੋ ਘੱਟ ਜੀ। ਹਾਂਜੀ ਹਾਂਜੀ ਹਾਂਜੀ।
ਸੱਤਰ ਪਰਸੈਂਟ ਜਲ ਗਿਆ।
ਮੰਤਰੀ ਸਾਹਿਬ ਆ ਕੇ ਗਏ ਨੇ, ਕੀ ਹੌਸਲਾ ਦੇ ਕੇ?
ਹਾਂ, ਬਹੁਤ ਵਧੀਆ ਦੇਖ ਕੇ ਗਏ ਨੇ, ਉਹਨਾਂ ਨੇ ਫੋਨ ਕਰਿਆ, ਬਹੁਤ ਵਧੀਆ ਇਲਾਜ ਵੀ ਹੋ ਰਿਹਾ ਜੀ ਉਹਨਾਂ ਦਾ ਜੀ। ਹਾਂਜੀ।
ਕੁਲਦੀਪ ਸਿੰਘ ਨੰਬਰਦਾਰ ਆ ਜੀ, ਪਿੰਡ ਕੈਦੂਪੁਰ ਜੀ। ਜੋ ਇੱਥੇ ਘਟਨਾ ਵਾਪਰੀ ਸੀ ਅੱਗ ਦੀ ਜੀ, ਉਹਦੇ ਵਿੱਚ ਮੰਤਰੀ ਸਾਹਿਬ ਆਏ ਨੇ, ਸਾਡੇ ਸਿਹਤ ਮੰਤਰੀ ਜੀ ਨੇ ਉਹਨਾਂ ਦੀ ਡਿਊਟੀ ਲਈ, ਉਹ ਆ ਬਾਹਰ ਸੀ। ਸਿਹਤ ਮੰਤਰੀ ਸਾਡੇ ਬਹੁਤ ਵਧੀਆ ਕੰਮ ਕਰਦੇ ਨੇ ਇਲਾਕੇ 'ਚ ਵੀ। ਚਲੋ ਮੰਤਰੀ ਸਾਹਿਬ ਦੀ ਡਿਊਟੀ ਲਈ ਆ, ਡੀ ਸੀ ਮੈਡਮ ਆਏ ਸੀ, ਐਸ ਡੀ ਐਮ, ਪਟਵਾਰੀ ਸਾਹਿਬ, ਸਾਰਾ ਪ੍ਰਸ਼ਾਸਨ ਹੀ ਆਇਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਾਇਜ਼ਾ ਲੈ ਕੇ ਗਏ ਨੇ। ਪਰ ਸਭ ਤੋਂ ਇਸ ਵਿੱਚ ਘਟਨਾ ਜਿਹੜੀ ਮੰਦਭਾਗੀ ਹੋਈ ਹੈ ਅਤੇ ਉਹਦੇ ਵਿੱਚ ਇੱਕ ਮਜ਼ਦੂਰ ਕਾਫੀ ਝੁਲਸਿਆ ਗਿਆ, ਤਕਰੀਬਨ ਸੱਤਰ ਕੁ ਪਰਸੈਂਟ ਝੁਲਸਿਆ ਗਿਆ। ਉਹਦਾ ਇਲਾਜ ਚੱਲ ਰਿਹਾ ਹੈ। ਪਹਿਲਾਂ ਪਟਿਆਲੇ ਪਟਿਆਲੇ ਗਏ, ਫਿਰ ਰਜਿੰਦਰਾ 'ਚ ਪਟਿਆਲੇ ਗਏ ਅਤੇ ਉਹ ਤੋਂ ਬਾਅਦ ਚੰਡੀਗੜ੍ਹ ਪੀ ਜੀ ਆਈ ਭੇਜਤਾ। ਮੰਤਰੀ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਉਹਦਾ ਚੰਗੀ ਤਰ੍ਹਾਂ ਇਲਾਜ ਕਰਾਵਾਂਗੇ। ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।